ਤੇ ਛੋਟੇ ਫਰਜ਼ੰਦਾਂ ਨੂੰ ਇਹਨਾਂ ਨੇ ਕੈਦ ਕੀਤਾ। ਇੱਥੋਂ ਜਾ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਤੇ ਘਰ ਨੂੰ ਆ ਗਏ। ਜਿਹੜੇ ਨਾਲ ਦੂਸਰੇ ਨੇ, ਉਹਨਾਂ ਜਾ ਕੇ ਵਜ਼ੀਰ ਖਾਨ ਨੂੰ ਦੱਸਿਆ ਕਿ ਜਿਹੜੇ ਮੁਲਜ਼ਮ ਰਾਤੀਂ ਫੜ ਕੇ ਲਿਆਂਦੇ ਨੇ, ਉਹਨਾਂ ਨੇ ਕੁਝ ਵੀ ਨਹੀਂ ਛਕਿਆ, ਉਹਨਾਂ ਨਾ ਪਾਣੀ ਪੀਤਾ ਹੈ, ਨਾ ਉਸ ਰਸੋਈ ਦੇ ਵਿੱਚ ਬਣਿਆ ਪ੍ਰਸ਼ਾਦਾ ਪਾਣੀ ਛਕਿਆ। ਜਦੋਂ ਇਹ ਸ਼ਬਦ ਵਰਤੇ ਗਏ, ਕੁਝ ਵੀ ਨਹੀਂ ਛਕਿਆ, ਵਜ਼ੀਰ ਖਾਂ ਕਹਿੰਦਾ, ਜੇ ਪ੍ਰਸ਼ਾਦਾ ਪਾਣੀ ਇਹ ਪਸੰਦ ਨਹੀਂ ਕਰਦੇ, ਨਹੀਂ ਛਕਦੇ, ਤੇ ਫਿਰ ਇਹਨਾਂ ਨੂੰ ਹੋਰ ਭਿਆਨਕ ਸਜ਼ਾ ਦਿੱਤੀ ਜਾਵੇ। ਹੁਣ ਇਹਨਾਂ ਸਜ਼ਾ ਕੀ ਦਿੱਤੀ ਹੈ? ਹਵਾਲਾਤ ਦੇ ਵਿੱਚੋਂ ਚੁੱਕਿਆ, ਹਵਾਲਾਤ ਵਿੱਚੋਂ ਚੁੱਕ ਕੇ ਦਾਤਾਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਦੇ ਮਾਤਾ ਤੇ ਦੋਵੇਂ ਫਰਜ਼ੰਦਾਂ ਨੂੰ ਇਹਨਾਂ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ। ਬੇਸ਼ੱਕ ਉਹ ਠੰਡਾ ਬੁਰਜ ਨਾ ਰਹਿਣ ਦਿੱਤਾ ਗਿਆ, ਉਹਨੂੰ ਆਪਣੇ ਤਰੀਕੇ ਦੇ ਨਾਲ ਟਾਲ ਦਿੱਤਾ ਗਿਆ। ਪਰ ਇਹ ਗੱਲ ਯਾਦ ਰੱਖਿਆ ਜੇ, ਅੱਜ ਵੀ ਭਾਵਨਾ ਦੇ ਨਾਲ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਾ ਕੇ ਨਾ, ਜਿੱਥੇ ਗੁਰਦੁਆਰਾ, ਗੁਰੂ ਘਰ, ਗੁਰਦੁਆਰਾ ਠੰਡਾ ਬੁਰਜ ਹੈ, ਉਸ ਠੰਡੇ ਬੁਰਜ ਦੇ ਜਿੱਧਰਲੇ ਪਾਸੇ ਨਿਸ਼ਾਨ ਸਾਹਿਬ ਹੈ ਨਾ, ਉਸ ਪੱਖ ਤੇ ਜਾ ਕੇ ਬੈਠ ਕੇ ਚੌਂਕੜਾ ਲਾ ਕੇ ਜਦੋਂ ਭਾਵਨਾ ਦੇ ਨਾਲ ਤੁਸੀਂ ਯਾਦ ਕਰੋਗੇ ਨਾ, ਜਦੋਂ ਮਹਿਸੂਸ ਕਰੋਗੇ, ਬੇਸ਼ੱਕ ਅੱਜ ਉਹ ਠੰਡ ਨਹੀਂ ਪੈ ਰਹੀ, ਫਿਰ ਵੀ ਜਦੋਂ ਜਾ ਕੇ ਮਹਿਸੂਸ ਕਰੋਗੇ ਨਾ ਉਹ ਗੱਲ, ਇਹ ਗੱਲ ਯਾਦ ਰੱਖਿਆ ਜੇ, ਤੁਹਾਡਾ ਹਿਰਦਾ ਜਿਹੜਾ ਉਹ ਪਸੀਜ ਜਾਏਗਾ ਕਿ ਇਹਨਾਂ ਜ਼ਾਲਮਾਂ ਨੂੰ ਰਤਾ ਵੀ ਤਰਸ ਨਾ ਆਇਆ ਵੀ ਜਿਹੜੇ ਛੋਟੇ ਫਰਜ਼ੰਦ ਸਨ, ਉਹਨਾਂ ਦਾ ਕਸੂਰ ਵੀ ਕੋਈ ਨਹੀਂ। ਤੇ ਯਾਦ ਰੱਖਿਆ ਕਿ ਜਿਹੜੀ ਮੁਸਲਮਾਨ ਦੀ ਸ਼ਰ੍ਹਾ ਹੈ, ਜਿਹੜੀ ਸ਼ਰ੍ਹਾ ਦਾ, ਉਹ ਕਿਤਾਬ ਦਾ ਨਾਂ ਤਾਬੀਰਾਤੇ ਹਿੰਦ ਦੱਸਦੇ ਨੇ। ਉਹ ਜਿਹੜੀ ਕਿਤਾਬ ਦੀ ਸ਼ਰ੍ਹਾ ਹੈ, ਸ਼ਰ੍ਹਾ ਦੀ ਕਿਤਾਬ ਦੇ ਅੰਦਰ ਦੁੱਧ, ਭਾਵ ਕਿ ਜਿਹੜੇ ਬੱਚੇ ਨੇ ਦੁੱਧ ਦੇ ਦੰਦੇ, ਬੱਚਿਆਂ ਨੂੰ ਕੋਈ ਵੀ ਸਜ਼ਾ ਦੇਣ ਦੀ ਉਹਦੇ ਵਿੱਚ ਆਇਤ ਜਿਹੜੀ ਉਹ ਮੌਜੂਦ ਨਹੀਂ ਕੀਤੀ ਗਈ, ਲਿਖੀ ਨਹੀਂ ਗਈ, ਉਹਨੂੰ ਦਰਜ ਨਹੀਂ ਕੀਤਾ ਗਿਆ। ਪਰ ਇਹਨੇ ਬਿਨਾਂ ਕਸੂਰ ਤੋਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਫਰਜ਼ੰਦਾਂ ਦੇ ਉੱਪਰ ਕਹਿਰ ਢਾਉਣਾ ਸ਼ੁਰੂ ਕਰ ਦਿੱਤਾ। ਹੁਣ ਜਦੋਂ ਕਹਿਰ ਢਾਉਂਦਾ ਹੈ ਤੇ ਕਹਿੰਦਾ, ਜੇ ਪ੍ਰਸ਼ਾਦਾ ਪਾਣੀ ਨਹੀਂ ਛਕਦੇ ਤੇ ਹੋਰ ਸਜ਼ਾਵਾਂ, ਹੋਰ ਇਹਨਾਂ ਦੀ ਸਜ਼ਾ ਜਿਹੜੀ ਕਰੜੀ ਕਰ ਦਿੱਤੀ ਜਾਵੇ। ਕਿਹੜੀ ਸਜ਼ਾ? ਉਹ ਸਜ਼ਾ ਸੀ ਵੀ ਹਵਾਲਾਤ ਦੇ ਵਿੱਚੋਂ ਜਿਹੜਾ ਜ਼ਮੀਨ ਦੇ ਨਾਲੋਂ ਬਹੁਤ ਉੱਚਾ ਹੈ, ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ, ਉਹ ਗੁਰੂ ਘਰ ਬਹੁਤ ਉੱਚਾ ਬਣਿਆ ਔਰ ਥੱਲਿਓਂ ਦੀ ਪਾਣੀ ਗੁਜ਼ਰਦਾ ਹੈ। ਹੁਣ ਤੇ ਉਹ ਸਮਾਂ ਨਹੀਂ ਰਿਹਾ, ਔਰ ਉਸ ਸਮੇਂ ਦੇ ਅੰਦਰ ਥੱਲਿਓਂ ਦੀ ਪਾਣੀ ਗੁਜ਼ਰਦਾ ਸੀ।
ਉਹ ਪਾਣੀ ਗੁਜ਼ਰਦਾ ਸੀ ਔਰ ਪਾਣੀ ਦੇ ਨਾਲ ਟਕਰਾ ਕੇ ਜਿਹੜੀ ਵੀ ਹਵਾ ਆਉਂਦੀ ਸੀ ਨਾ, ਉਹ ਪਾਣੀ ਬਰਫੀਲਾ ਸੀ, ਉਹ ਬਰਫ਼ ਦਾ ਖੁਰ ਕੇ ਪਾਣੀ ਉੱਥੇ ਇਕੱਤਰ ਹੋ ਕੇ ਉਧਰ ਦੀ ਗੁਜ਼ਰਦਾ ਸੀ ਔਰ ਉਹਦੇ ਨਾਲ ਵੱਜ ਕੇ ਜਿਹੜੀ ਹਵਾ ਉਹ ਤਾਂਹ ਨੂੰ ਆਉਂਦੀ ਸੀ, ਉਹ ਹੋਰ ਵੀ ਠੰਡੀ ਹੁੰਦੀ ਸੀ। ਭਾਵ ਕਿ ਜਦੋਂ ਸਰੀਰ ਦੇ ਵਿੱਚ ਦੀ ਉਹ ਠੰਡੀ ਹਵਾ, ਆਪਾਂ ਮੋਟਰਸਾਈਕਲ ਤੇ ਜਾਂਦੇ ਹਾਂ, ਜਦੋਂ ਕੱਪੜੇ ਉਹੋ ਜਿਹੇ ਪਾਏ ਹੋਣ ਤੇ ਜੇ ਹਵਾ ਸਰੀਰ ਦੇ ਵਿੱਚ ਦੀ ਲੰਘ ਜਾਏ ਤੇ ਕਈ ਕਈ ਸਮਾਂ ਆਪਣੇ ਹੱਡਾਂ ਨੂੰ ਅੱਗ ਦੇਣੀ ਪੈਂਦੀ, ਸੇਕਣੀ ਪੈਂਦੀ ਅੱਗ, ਤੇ ਫਿਰ ਜਾ ਕੇ ਸਰੀਰ ਥੋੜ੍ਹਾ ਜਿਹਾ ਸਟੇਬਲ ਹੁੰਦਾ, ਖੂਨ ਜੰਮ ਜਾਂਦਾ, ਰੱਤ ਜੰਮ ਜਾਂਦੀ। ਹੁਣ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਦੇ ਮਾਤਾ ਜੀ ਨੂੰ ਨਾ ਉੱਤੇ ਤਨ ਦੇ ਉੱਪਰ ਓੜ੍ਹਨ ਵਾਸਤੇ ਕੋਈ ਬਸਤਰ ਦਿੱਤੇ ਗਏ, ਨਾ ਉਹਨਾਂ ਬੱਚਿਆਂ ਦੇ ਵਾਸਤੇ ਕੋਈ ਬਸਤਰ ਦਿੱਤੇ ਗਏ। ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ ਤੇ ਆਸੇ-ਪਾਸੇ ਜਿਹੜੇ ਅਹਿਲਕਾਰ, ਭਾਵ ਕਿ ਸਿਕਿਉਰਿਟੀ ਲਾ ਦਿੱਤੀ ਗਈ, ਫੋਰਸ ਲਾ ਦਿੱਤੀ ਗਈ। ਦਾਤਾਰ ਪਾਤਸ਼ਾਹ ਮਹਾਰਾਜ ਦੇ ਮਾਤਾ ਜੀ ਦੋਵਾਂ ਬੱਚਿਆਂ ਨੂੰ ਗੋਦ 'ਚ ਬਿਠਾ ਕੇ, 80 ਸਾਲ ਦੀ ਉਹ ਬਜ਼ੁਰਗ ਮਾਤਾ ਆਪਣੇ ਬੁੱਢੇ ਹੱਡਾਂ ਦਾ ਸੇਕ ਦਿੰਦੀ ਹੈ ਤੇ ਸੇਕ ਦੇ ਕੇ ਅਕੱਥ ਕਹਾਣੀਆਂ ਜਿਹੜੀਆਂ ਨੇ ਆਪਣੇ ਵਡੇਰਿਆਂ ਦੀਆਂ ਸੁਣਾਉਂਦੀ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਅਕੱਥ ਕਹਾਣੀਆਂ ਉਹ ਸੁਣਾ ਕੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਤੇ ਉਹਨਾਂ ਨੂੰ ਸਿੱਖਿਆ ਦੇ ਰਹੀ ਹੈ ਕਿ ਤੁਹਾਡੇ ਪੜਦਾਦੇ ਦੀ ਏਡੀ ਵੱਡੀ ਕੁਰਬਾਨੀ, ਤੁਹਾਡਾ ਪੜਦਾਦਾ ਐਡਾ ਬਹਾਦਰ, ਤੁਹਾਡਾ ਦਾਦਾ ਇੰਨਾ ਬਹਾਦਰ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਬਾਰੇ। ਪਹਿਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀਆਂ ਬਾਤਾਂ ਸੁਣਾਉਂਦੀ ਹੈ ਔਰ ਫਿਰ ਧੰਨ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਬਾਤਾਂ, ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀਆਂ ਬਾਤਾਂ। ਉਧਰੋਂ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜਾ ਕੇ ਦੱਸਿਆ ਤੇ ਸਾਰੇ ਪਰਿਵਾਰ ਨੇ ਇਕੱਤਰਤਾਈ ਕੀਤੀ। ਮੈਂ ਸਮਝਦਾ ਵਾਂ ਉਹਨਾਂ ਮਾਈਆਂ ਦੇ ਵਿੱਚ ਵੀ ਰੱਬ ਸੀ, ਕਿਉਂਕਿ ਗੁਰਬਾਣੀ ਦੇ ਵਿੱਚ ਤਿੰਨ ਸਿਰਲੇਖ ਦਿੱਤੇ ਨੇ, ਕੁਚੱਜੀ, ਸੁਚੱਜੀ ਤੇ ਗੁਣਵੰਤੀ। ਤੇ ਮੈਂ ਸਮਝਦਾ ਉਹ ਸਾਰਾ ਪਰਿਵਾਰ ਹੀ ਗੁਣਾਂ ਦੇ ਨਾਲ ਭਰਪੂਰ ਸੀ। ਤੇ ਪਰਿਵਾਰ ਨੇ ਆਖਿਆ ਬਾਬਾ ਮੋਤੀ ਰਾਮ ਮਹਿਰਾ ਨੂੰ ਕਿ ਜੇ ਕਲਗੀਧਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਦੇ ਮਾਤਾ ਜੀ ਨੇ ਕੁਝ ਵੀ ਨਹੀਂ ਛਕਿਆ, ਉਹਨਾਂ ਦੇ ਬੱਚਿਆਂ ਵੀ ਕੁਝ ਨਹੀਂ ਛਕਿਆ, ਤੇ ਠੰਡ ਵੀ ਬਹੁਤ ਜ਼ਿਆਦਾ ਹੈ, ਤੇ ਹੁਣ ਸੇਵਾ ਦਾ ਮੌਕਾ ਹੈ। ਇਹ ਵੀ ਪਤਾ ਹੈ ਵੀ ਵਜ਼ੀਰ ਖਾਨ ਨੇ ਐਲਾਨ ਕੀਤਾ ਵੀ ਜਿਹੜਾ ਇਹਨਾਂ ਬਾਗੀਆਂ ਦੀ ਮਦਦ ਕਰੇਗਾ, ਉਹਨੂੰ ਕੋਹਲੂ ਵਿੱਚ ਲਪੇਟ ਦਿੱਤਾ ਜਾਵੇ। ਪਰ ਇੱਕ ਪਾਸੇ ਮੌਤ ਹੈ ਤੇ ਇੱਕ ਪਾਸੇ ਸੇਵਾ ਹੈ। ਇਸ ਪਰਿਵਾਰ ਨੇ ਸੇਵਾ ਨੂੰ ਚੁਣਿਆ। ਸੇਵਾ ਨੂੰ ਚੁਣ ਕੇ ਇਹਨੇ ਕਿਹਾ, ਮਾਂ, ਦੁੱਧ ਤਿਆਰ ਕੀਤਾ ਜਾਵੇ। ਹੁਣ ਦੁੱਧ ਗੜਵਾ ਭਰਦਾ ਹੈ ਦੁੱਧ ਦਾ, ਉਹਦੇ ਵਿੱਚ ਛੁਹਾਰੇ ਪਾਉਂਦਾ ਹੈ, ਭਾਵੇਂ ਗਰਮ ਚੀਜ਼ਾਂ ਪਾਉਂਦਾ ਹੈ, ਜਿੰਨੀਆਂ ਗਰਮ ਹੋ ਸਕਣ, ਉੱਪਰ ਠੰਡ ਬਹੁਤ ਜ਼ਿਆਦਾ ਹੈ। ਇਹ ਤਿਆਰ ਬਰ ਤਿਆਰ ਕਰਦਾ ਹੈ ਤੇ ਤਿਆਰ ਬਰ ਤਿਆਰ ਕਰਕੇ ਦੁੱਧ ਹੁਣ ਉਧਰ ਨੂੰ ਨਹੀਂ ਗਿਆ, ਹੁਣ ਸਤਿਕਾਰਯੋਗ ਮਾਤਾ ਜੀ ਵੱਲ ਨੂੰ ਵਧਿਆ ਵੀ ਮੈਂ ਸੇਵਾ ਖੱਟ ਲਵਾਂ, ਮੈਂ ਪੁੰਨ ਕਮਾ ਲਵਾਂ, ਹੋ ਸਕਦਾ ਹੈ ਕਿ ਉਹ ਪਰਿਪੂਰਨ ਪਰਮਾਤਮਾ ਮਿਹਰਮਤ ਕਰੇ, ਕਿਰਪਾ ਕਰੇ, ਤਰਸ ਕਰੇ, ਮੇਰਾ ਵੀ ਇਹ ਭਵ ਦਾ ਪਰਿਵਾਰ ਜਿਹੜਾ ਉਹ ਪਾਰ ਹੋ ਜਾਏ।
ਇਹ ਸੇਵਾ ਕਰਨ ਵਾਸਤੇ ਗਿਆ ਤੇ ਜਦੋਂ ਦੁੱਧ ਲੈ ਕੇ ਪਹਿਲਾਂ ਤੇ ਬੜਾ ਵਿਖੜਾ ਪੈਂਡਾ ਤੈਅ ਕਰਕੇ ਉੱਥੋਂ ਤੱਕ ਪਹੁੰਚਾ। ਜਦੋਂ ਉੱਥੋਂ ਪਹੁੰਚਾ ਤੇ ਮਾਤਾ ਜੀ ਕੋਲ ਪਹੁੰਚਣਾ ਹੈ, ਅਜੇ ਸਮੁੰਦਰ ਛਕਾਇਆ ਨਹੀਂ, ਇਤਿਹਾਸ ਦੀ ਕੜੀ ਕਹਿੰਦੀ ਹੈ ਕਿ ਅਹਿਲਕਾਰਾਂ ਨੇ ਅੱਗੋਂ ਡੱਕ ਲਿਆ। ਉਹਨਾਂ ਡੱਕ ਕੇ ਆਖਿਆ ਵੀ ਕਿੱਧਰ ਚੱਲਿਆ ਹੈ? ਉਹਨਾਂ ਆਖਿਆ, ਜਾਣਾ ਕਿਧਰੇ, ਮੈਂ ਇਹਨਾਂ ਬੱਚਿਆਂ ਨੂੰ ਕੋਈ ਜਲ ਪਾਣੀ ਛਕਾਉਣ ਵਾਸਤੇ ਜਾਣਾ। ਤੇ ਹਰ ਬੰਦਾ ਲਾਲਚੀ ਹੈ, ਲਾਲਚ ਕਰ ਲੈਂਦਾ। ਇਹ ਨਹੀਂ ਕਿ ਰਿਸ਼ਵਤ ਹੁਣ ਤੋਂ ਚੱਲਦੀ, ਸ਼ੁਰੂ ਤੋਂ ਚੱਲਦੀ ਆਈ। ਤੇ ਜਦੋਂ ਉਹਨਾਂ ਪੁੱਛਿਆ ਵੀ ਤੂੰ ਛਕਾਉਣ ਵਾਸਤੇ ਚੱਲਿਆ, ਤੈਨੂੰ ਪਤਾ ਹੈ ਵਜ਼ੀਰ ਖਾਨ ਦੀ ਤਾਕਤ ਦਾ? ਉਹ ਕਹਿੰਦਾ, ਮੈਨੂੰ ਵਜ਼ੀਰ ਖਾਨ ਦੀ ਤਾਕਤ ਦਾ ਵੀ ਪਤਾ ਹੈ ਤੇ ਮੈਨੂੰ ਪੈਸੇ ਦੀ ਤਾਕਤ ਦਾ ਵੀ ਪਤਾ ਹੈ। ਜੁਗਤੀ ਨਾਲ ਮੁਕਤੀ ਹੈ ਨਾ, ਭਗਤੀ ਦੀ ਸ਼ਕਤੀ ਹੈ। ਉਹਨੇ ਆਖਿਆ ਵੀ ਜੇ ਗਾਂਹ ਲੰਘਣਾ ਤੈਨੂੰ ਵੱਢੀਂ। ਉਹਨੇ ਆਖਿਆ, ਵੱਢੀਂ, ਮੇਰੇ ਕੋਲ ਗਹਿਣੇ ਨੇ। ਉਹ ਗਹਿਣੇ ਜਿਹੜੇ ਸੀ ਕੁਝ ਬਾਬਾ ਮੋਤੀ ਰਾਮ ਮਹਿਰਾ ਜੀ ਉਹਨੂੰ ਫੜਾ ਕੇ ਜਿਵੇਂ ਉਹਨੂੰ ਲਾਲਚ ਦੇ ਵੱਸ ਕਰਕੇ ਮਾਂ ਦੀ ਸੇਵਾ ਲੁੱਟਦੇ ਨੇ। ਉਸ ਵੇਲੇ ਦੇ ਸਾਰੇ ਸੀਨ ਦਾ ਨਕਸ਼ਾ ਕਵੀ ਦੀ ਕਲਮ ਨੇ ਇਹਨਾਂ ਸਤਰਾਂ ਰਾਹੀਂ ਐਉਂ ਕਲਮ।
ਮੋਤੀ ਰਾਮ ਹੈ।
ਵਾਹਿਗੁਰੂ।
ਮੋਤੀ ਰਾਮ ਹੈ ਆਖਦਾ ਸੁਣ ਪਹਿਰੇਦਾਰਾ, ਮੋਤੀ ਰਾਮ ਹੈ ਆਖਦਾ ਸੁਣ ਪਹਿਰੇਦਾਰਾ।
ਬੁਰਜ ਵੱਲ ਹੈ ਜਾਵਣਾ ਸੁਣ ਲੈ ਦਿਲਦਾਰਾ, ਬੁਰਜ ਵੱਲ ਹੈ ਜਾਵਣਾ ਸੁਣ ਲੈ ਦਿਲਦਾਰਾ।
ਮੋਤੀ ਰਾਮ ਹੈ ਆਖਦਾ ਸੁਣ ਪਹਿਰੇਦਾਰਾ, ਮੋਤੀ ਰਾਮ ਹੈ ਆਖਦਾ ਸੁਣ ਪਹਿਰੇਦਾਰਾ।
ਬੁਰਜ ਵੱਲ ਹੈ ਜਾਵਣਾ ਸੁਣ ਲੈ ਦਿਲਦਾਰਾ, ਬੁਰਜ ਵੱਲ ਹੈ ਜਾਵਣਾ ਸੁਣ ਲੈ ਦਿਲਦਾਰਾ।
ਪਹਿਰੇਦਾਰ ਨੇ ਪੁੱਛਿਆ ਕੀ ਕੰਮ ਤੁਮਾਰਾ, ਪਹਿਰੇਦਾਰ ਨੇ ਪੁੱਛਿਆ ਕੀ ਕੰਮ ਤੁਮਾਰਾ।
ਉਹ ਸੇਵਾ ਕਰਨੀ ਕੈਦੀਆਂ ਦੀ ਓ, ਸੇਵਾ ਕਰਨੀ ਕੈਦੀਆਂ ਦੀ ਫਰਜ਼ ਹਮਾਰਾ, ਸੇਵਾ ਕਰਨੀ ਕੈਦੀਆਂ ਦੀ ਫਰਜ਼ ਹਮਾਰਾ।
ਅੱਧੀ ਰਾਤ ਚੜ੍ਹੇ ਪੌੜੀਆਂ, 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 ਅੱਧੀ ਰਾਤ ਚੜ੍ਹੇ ਪੌੜੀਆਂ ਵੱਜ ਰਹੇ ਨੇ 12। ਅੱਧੀ ਰਾਤ ਚੜ੍ਹੇ ਪੌੜੀਆਂ, ਵੱਜ ਰਹੇ ਨੇ 12।
ਇੱਕ ਵਾਰੀ ਜਾ ਲੈਣ ਦੇ, ਨਾ ਜਾਊਂ ਦੁਬਾਰਾ। ਇੱਕ ਵਾਰੀ ਜਾ ਲੈਣ ਦੇ, ਨਾ ਜਾਊਂ ਦੁਬਾਰਾ।
ਹੁਕਮ ਵਜੀਦੇ ਖਾਨ ਦਾ ਤੂੰ ਸੁਣ ਲੈ ਸਾਰਾ। ਹੁਕਮ ਵਜੀਦੇ ਖਾਨ ਦਾ ਤੂੰ ਸੁਣ ਲੈ ਸਾਰਾ।
ਉਹ ਕੋਹਲੂ ਦੇ ਵਿੱਚ ਪੀੜ ਦੇਊ, ਕੋਹਲੂ ਦੇ ਵਿੱਚ ਪੀੜ ਦੇਊ ਪਰਿਵਾਰ ਤੁਮਾਰਾ। ਕੋਹਲੂ ਦੇ ਵਿੱਚ ਪੀੜ ਦੇਊ ਪਰਿਵਾਰ ਤੁਮਾਰਾ।
ਦੱਸ ਤੈਨੂੰ ਕਿੰਜ ਜਾਣ ਦਿਆਂ, ਕੀ ਨਫਾ ਹਮਾਰਾ। ਦੱਸ ਤੈਨੂੰ ਕਿੰਜ ਜਾਣ ਦਿਆਂ, ਕੀ ਨਫਾ ਹਮਾਰਾ।
ਗਹਿਣੇ ਲੈ ਲੋ ਮੇਰੇ ਤੋਂ ਤੇ ਕਰੋ ਕਿਨਾਰਾ। ਗਹਿਣੇ ਲੈ ਲੋ ਮੇਰੇ ਤੋਂ ਤੇ ਕਰੋ ਕਿਨਾਰਾ।
ਛੋਟੇ ਛੋਟੇ ਮਾਸੂਮ ਦੋ, ਬੜਾ ਵਕਤ ਹੈ ਭਾਰਾ। ਛੋਟੇ ਛੋਟੇ ਮਾਸੂਮ ਦੋ, ਬੜਾ ਵਕਤ ਹੈ ਭਾਰਾ।
ਉਹ ਛੇਤੀ ਵਾਪਸ ਆ ਜਾਊਂ, ਨਾ ਪਾਊਂ ਖਿਲਾਰਾ। ਛੇਤੀ ਵਾਪਸ ਆ ਜਾਊਂ, ਨਾ ਪਾਊਂ ਖਿਲਾਰਾ।
ਸੇਵਾ ਨਾ ਕੀਤੀ ਚਾਨਣਾ, ਜੱਗ ਪਾਊ ਫਟਕਾਰਾਂ। ਸੇਵਾ ਨਾ ਕੀਤੀ ਚਾਨਣ ਸਿਆਂ, ਜੱਗ ਪਾਊ ਫਟਕਾਰਾਂ।
ਉਹ ਹਾਲ ਅੱਗੇ ਦਾ ਜਗਦੀਪ ਸਿਆਂ ਤੂੰ ਲਿਖ ਦੇ ਸਾਰਾ। ਹਾਲ ਅੱਗੇ ਦਾ ਜਗਦੀਪ ਸਿਆਂ ਤੂੰ ਲਿਖ ਦੇ ਸਾਰਾ।
ਬਾਬਾ ਮੋਤੀ ਰਾਮ ਮਹਿਰਾ ਨੂੰ ਪਹਿਰੇਦਾਰ ਨੇ ਕਿਹਾ, ਕਹਿੰਦਾ, ਤੂੰ ਵਜ਼ੀਰ ਖਾਨ ਦੇ ਹੁਕਮ ਤੋਂ ਵਾਕਫ ਹੈ? ਕਹਿੰਦਾ, ਮੈਂ ਚੰਗੀ ਤਰ੍ਹਾਂ ਵਾਕਫ ਹਾਂ, ਪਰ ਮੈਂ ਆਪਣੇ ਫਰਜ਼ ਤੋਂ ਭੱਜਾਂਗਾ ਨਹੀਂ।
ਮੇਰਾ ਫਰਜ਼ ਹੈ ਕੈਦੀਆਂ ਦੀ ਸੇਵਾ ਕਰਨਾ। ਇਹ ਤਾਂ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਹਜ਼ੂਰੀ ਅਨਵਰ ਦੇ ਫਰਜ਼ੰਦ, ਉਹਨਾਂ ਦੇ ਮਾਤਾ ਜੀ ਨੇ। ਜਦੋਂ ਇਹ ਸ਼ਬਦ ਵਰਤੇ ਗਏ, ਉਹਨੇ ਆਖਿਆ, ਤੂੰ ਜਾਵੇਂ, ਜਲ ਪਾਣੀ ਛਕਾ ਕੇ ਆਵੇਂ, ਤੈਨੂੰ ਤੇ ਸੇਵਾ ਦਾ ਫਲ ਮਿਲ ਜਾਣਾ ਹੈ, ਮੇਰਾ ਕੀ ਫਾਇਦਾ ਹੈ? ਜਦੋਂ ਉਹਨੇ ਆਪਦੇ ਫਾਇਦੇ ਦੀ ਗੱਲ ਕੀਤੀ, ਇਹਨੇ ਆਖਿਆ, ਮੇਰੇ ਪਰਿਵਾਰ ਦੇ ਕੁਝ ਗਹਿਣੇ ਨੇ ਮੇਰੇ ਕੋਲ, ਲੈ ਕੇ ਗਿਆ ਸੀ, ਪਤਾ ਸੀ ਕਿ ਉਸ ਤਰ੍ਹਾਂ ਨੇ ਨਹੀਂ ਮੰਨਣਾ, ਮੇਰੇ ਕੁਝ ਗਹਿਣੇ ਨੇ, ਉਹ ਗਹਿਣੇ, ਉਹ ਸੋਨਾ ਤੂੰ ਰੱਖ ਲੈ ਤੇ ਮੈਨੂੰ ਮੇਰੀ ਮਾਂ ਦੀ, ਮੇਰੇ ਬੱਚਿਆਂ ਦੀ ਸੇਵਾ ਕਰ ਲੈਣ ਦੇ। ਅਦਬ ਤੇ ਸਤਿਕਾਰ ਦੇ ਨਾਲ ਉਹਨੂੰ ਗਹਿਣੇ ਫੜਾ ਕੇ, ਲਾਲਚ ਦੇ ਕੇ ਤੇ ਇਹਨੇ ਜਾ ਕੇ ਦੁੱਧ ਪਿਆਇਆ। ਤੇ ਜਦੋਂ ਦੁੱਧ ਪਿਆਇਆ ਨਾ, ਅੰਦਰੋਂ ਸੀਸ ਨਿਕਲੀ। ਇਹਦਾ ਮਤਲਬ ਸਮਝਦੇ ਹੋ ਕਿ ਮਾਂ ਨੇ ਆਪ ਵੀ ਉਹ ਦੁੱਧ ਛਕਿਆ ਤੇ ਬੱਚਿਆਂ ਨੂੰ ਵੀ ਛਕਾਇਆ। ਇਹਦਾ ਮਤਲਬ ਸੀ ਕਿ ਬਾਬਾ ਮੋਤੀ ਰਾਮ ਮਹਿਰੇ ਦੀ ਹੱਕ ਦੀ ਕਮਾਈ ਸੀ। ਉਹਨੇ ਹੱਕ ਤੇ ਸੱਚ ਦੀ ਕਮਾਈ ਕਰਕੇ ਉਹ ਜਲ ਪਾਣੀ ਤਿਆਰ ਕਰਕੇ ਛਕਾਇਆ ਸੀਗਾ ਤੇ ਮਾਂ ਨੇ ਮਨਾਹੀ ਨਹੀਂ ਕੀਤੀ। ਹੁਣ ਮਾਤਾ ਜੀ ਨਾਲੇ ਛਕਦੇ ਨਾਲੇ ਸੋਚ ਰਿਹਾ ਕਿ ਇੱਕ ਪਾਸੇ ਉਹ ਗੰਗੂ ਬ੍ਰਾਹਮਣ, ਜਿਹਨੇ ਲੰਬਾ ਸਮਾਂ ਉਸ ਗੁਰੂ ਘਰ ਦਾ ਨਮਕ ਖਾਧਾ ਤੇ ਖਾਧੇ ਹੋਏ ਨਮਕ ਦਾ ਹੱਕ ਮੋੜਨ ਦਾ ਜਦੋਂ ਸਮਾਂ ਆਇਆ, ਜਦੋਂ ਫਿਰ ਬਦਫੈਲੀ ਕਰ ਗਿਆ, ਨਮਕ ਹਰਾਮੀ ਕਰ ਗਿਆ। ਤੇ ਇੱਕ ਪਾਸੇ ਬਾਬਾ ਮੋਤੀ ਰਾਮ ਮਹਿਰਾ, ਜਿਹਦੇ ਦਿਲ 'ਚ ਪਿਆਰ ਹੈ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਾਬਤ, ਤੇ ਮਾਂ ਦੇ ਨਾ ਆਂਦਰਾਂ ਨੇ ਅੰਦਰੋਂ ਅਸੀਸ ਦਿੱਤੀ। ਜਿੱਥੇ ਗੰਗੂ ਬ੍ਰਾਹਮਣ ਦੀ ਗੱਲ ਚੱਲੀ, ਉੱਥੇ ਮਾਂ ਨੇ ਕਿਹਾ, ਵੇ ਗੰਗਿਆ, ਤੇਰਾ ਕੱਖ ਨਾ ਰਵੇ, ਤੇਰੇ ਮੋਢਿਆਂ ਤੇ ਖੇਡਦੇ ਰਹੇ ਨੇ, ਮੇਰੀ ਨਹੀਂ, ਇਹਨਾਂ ਬੱਚਿਆਂ ਦੀ ਸ਼ਰਮ ਕਰਦਾ, ਤੂੰ ਇਹਨਾਂ ਤੇ ਤਰਸ ਕਰਕੇ ਹੀ ਰੱਬ ਤਰਸੀ, ਜਿਹੜਾ ਆਹ ਕੰਮ ਤੂੰ ਕੀਤਾ ਨਾ ਕਰਦਾ। ਕਿਉਂਕਿ ਮਾਂ ਨੇ ਕਿਹਾ ਸੀ, ਗੰਗਿਆ, ਇਹ ਕੰਮ ਨਾ ਕਰ, ਜੇ ਤੈਨੂੰ ਪੈਸਿਆਂ ਦੀ ਲੋੜ ਹੈ, ਸੋਨੇ ਦੀ ਲੋੜ ਹੈ ਨਾ, ਜਦੋਂ ਮੇਰਾ ਪੁੱਤ ਗੋਬਿੰਦ ਸਿੰਘ ਮੈਨੂੰ ਮਿਲ ਗਿਆ ਤੇ ਮੈਂ ਉਹਨੂੰ ਆਖ ਕੇ ਤੇਰਾ ਘਰ ਭਰਵਾ ਦਾਂਗੀ, ਪਰ ਤੂੰ ਆਹ ਕੰਮ ਨਾ ਕਰ। ਜਦੋਂ ਫਿਰ ਵੀ ਨਾ ਟਲਿਆ, ਮਾਂ ਦੀਆਂ ਆਂਦਰਾਂ ਨੇ ਬਦ ਅਸੀਸ ਦਿੱਤੀ ਗੰਗੂ ਬ੍ਰਾਹਮਣ। ਸਮਾਂ ਆਪਣੀ ਚਾਲੇ ਚੱਲਿਆ। ਹੁਣ ਬਾਬਾ ਮੋਤੀ ਰਾਮ ਮਹਿਰਾ ਘਰ ਆ ਕੇ ਇਹ ਗੱਲ ਸੋਚਦਾ ਹੈ ਕਿ ਅੱਜ ਦਾ ਤੇ ਇੰਤਜ਼ਾਮ ਹੋ ਗਿਆ, ਹੁਣ ਕੱਲ੍ਹ ਦਾ ਵੀ ਇੰਤਜ਼ਾਮ ਕਰਨਾ ਹੈ। ਤੇ ਆਪਣੀ ਘਰਵਾਲੀ ਨੂੰ, ਆਪਣੀ ਮਾਂ ਨੂੰ ਕਹਿੰਦਾ ਕਿ ਹੋਰ ਗਹਿਣਿਆਂ ਦਾ ਪ੍ਰਬੰਧ ਕੀਤਾ ਜਾਵੇ। ਤੇ ਅੱਜ ਤੇ ਮੈਂ ਜਲ ਪਾਣੀ ਛਕਾਇਆ ਹੈ, ਹੁਣ ਕੱਲ੍ਹ ਨੂੰ ਜਦੋਂ ਇਸੇ ਸਮੇਂ ਉਹਦੀ ਡਿਊਟੀ ਲੱਗੇਗੀ ਤੇ ਮੈਂ ਫੇਰ ਜਾਵਾਂ। ਉਹਦੇ ਨਾਲ ਗੱਲ ਕਰਕੇ ਆਉਂਦਾ ਹੈ। ਉਹਨੂੰ ਕਹਿੰਦਾ ਵੀ ਮੈਂ ਕੱਲ੍ਹ ਨੂੰ ਫੇਰ ਆਉਣਾ ਤੇ ਤੂੰ ਮੈਨੂੰ ਨਵ੍ਹਾਉਣਾ ਹੈ ਤੇ ਮੈਂ ਆਉਣਾ ਤੇਰੀ ਡਿਊਟੀ ਤੇ ਹੈ। ਉਹਦੇ ਨਾਲ ਗੱਲ ਕਰਕੇ ਮਾਂ ਦੀਆਂ ਅਸੀਸਾਂ ਲੈ ਕੇ ਨਾ ਇਹ ਫੇਰ ਵਾਪਸ ਪਰਤਦਾ ਹੈ। ਇਧਰੋਂ ਅਹਿਲਕਾਰ ਆਉਂਦੇ ਤੇ ਅਹਿਲਕਾਰ, ਕਿਉਂਕਿ ਕਚਹਿਰੀ ਲੱਗ ਜਾਂਦੀ ਹੈ, ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੂੰ ਆਣ ਕੇ ਅਸੀਂ ਈਨ ਬਣਾਉਣੀ।
ਵੀ ਇਹਨਾਂ ਨੂੰ ਮੁਸਲਮਾਨ ਬਣਾ ਦੇਣਾ ਹੈ। ਔਰੰਗਜ਼ੇਬ ਦੀ ਤਲਵਾਰ ਸਾਰਿਆਂ ਨੂੰ ਹੀ ਮੁਸਲਮਾਨ ਬਣਾ ਦੇਣਾ ਚਾਹੁੰਦੀ ਸੀ, ਪਰ ਉਹਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਗੁਰੂ ਗੋਬਿੰਦ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਪਰਿਵਾਰ ਮੁਸਲਮਾਨ ਬਣਦਾ ਹੈ ਤੇ ਮੈਂ ਆਹ ਜਿਹੜਾ ਗਰੀਬ ਤਬਕਾ ਹੈ ਇਹਨਾਂ ਸਾਰਿਆਂ ਨੂੰ ਦਬਕੇ ਦੇ ਨਾਲ ਹੀ ਬਣਾ ਲਵਾਂਗਾ। ਹੁਣ ਕਲਗੀਧਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਦਾਤਾਰ ਪਾਤਸ਼ਾਹ ਮਹਾਰਾਜ ਦੇ ਬੱਚਿਆਂ ਦੀ ਪਹਿਲੀ ਪੇਸ਼ੀ ਹੋਈ। ਮਾਂ ਨੇ ਸਿੱਖਿਆ ਦੇ ਕੇ ਤੋਰਿਆ ਸੀ, ਨਹੀਂ ਡੋਲੇ। ਜਦੋਂ ਵਾਪਸ ਪਰਤੇ, ਮਾਂ ਨੇ ਛਾਤੀ ਨਾਲ ਲਾਇਆ, ਛਾਤੀ ਨਾਲ ਲਾ ਕੇ ਪਿਆਰ ਕੀਤਾ ਤੇ ਸ਼ੁਕਰਾਨਾ ਕੀਤਾ ਉਸ ਪਰਿਪੂਰਨ ਪਰਮਾਤਮਾ ਦਾ ਤੇ ਆਖਿਆ, ਬੱਚਿਓ, ਮੈਨੂੰ ਤੁਹਾਡੇ ਤੇ ਮਾਣ ਹੈ, ਮੈਨੂੰ ਤੁਹਾਡੇ ਤੇ ਫਖਰ ਹੈ ਕਿ ਤੁਸੀਂ ਆਪਣੇ ਦਾਦੇ ਦੀ, ਆਪਣੇ ਪਿਓ ਦੀ ਪੱਗ ਜਿਹੜੀ ਜਿਉਂ ਦੀ ਤਿਉਂ ਬਰਕਰਾਰ ਰੱਖੀ। ਜਦੋਂ ਇਹ ਸ਼ਬਦ ਵਰਤੇ ਨੇ ਸਤਿਕਾਰਯੋਗ ਮਾਤਾ ਗੁਜਰੀ ਜੀ ਨੇ, ਤੇ ਫਿਰ ਜਿਹੜੀ ਰਾਤ ਹੈ ਨਾ, ਉਹ ਰਾਤ ਵਰ੍ਹੇ ਜਿੱਡੀ ਲੰਘੀ ਤੇ ਮਾਂ ਨੇ ਫਿਰ ਵੀ ਹਰ ਦੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਇਤਿਹਾਸ ਦੀ ਕੜੀ ਦੇ ਨਾਲ ਜੋੜਦਿਆਂ ਜੋੜਦਿਆਂ, ਉਹ ਗੱਲਾਂ ਸੁਣਾਉਂਦਿਆਂ, ਗੁਰੂ ਕਾ ਇਤਿਹਾਸ ਸੁਣਾਉਂਦਿਆਂ ਉਹ ਸਮਾਂ ਜਿਹੜਾ ਸੀ ਉਹ ਲੰਘ ਗਿਆ, ਗੁਜ਼ਰ ਗਿਆ। ਅਗਲੀ ਸਵੇਰ ਹੋਈ, ਅਹਿਲਕਾਰਾਂ ਨੇ ਆਣ ਕੇ ਆਵਾਜ਼ ਦਿੱਤੀ ਤੇ ਮਾਂ ਨੇ, ਹੁਣ ਜਿਸ ਮਾਂ ਦਾ ਸਾਰੇ ਦਾ ਸਾਰਾ ਪਰਿਵਾਰ ਵਿਛੜ ਚੁੱਕਾ ਹੈ, ਠੰਡ ਗੋਡੇ ਗੋਡੇ ਹੈ, ਕਹਿਰ ਦੀ ਸਰਦੀ ਹੈ, ਤੇ ਮਾਂ ਨੂੰ ਨੀਂਦ ਕਿੱਥੋਂ ਆਉਣੀ ਸੀ? ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਮਾਤਾ ਜੀ ਬੱਚਿਆਂ ਨੂੰ ਆਪਣੀ ਛਾਤੀ ਦੇ ਨਾਲ ਲਾ ਕੇ, ਬੁੱਢੇ ਹੱਡਾਂ ਦਾ ਸੇਕ ਦੇ ਕੇ ਉਹਨਾਂ ਨੂੰ ਗਰਮ ਇਤਿਹਾਸ ਦੀਆਂ ਗੱਲਾਂ ਸੁਣਾਉਂਦੇ ਨੇ, ਜੰਗਾਂ ਤੇ ਯੁੱਧਾਂ ਦੀਆਂ ਗੱਲਾਂ ਸੁਣਾਉਂਦੇ ਰਹੇ ਨੇ। ਇਧਰੋਂ ਅਹਿਲਕਾਰਾਂ ਨੇ ਆਵਾਜ਼ ਦਿੱਤੀ। ਜਦੋਂ ਅਹਿਲਕਾਰਾਂ ਨੇ ਆਵਾਜ਼ ਦਿੱਤੀ, ਦੂਸਰੇ ਦਿਨ ਦੀ ਪੇਸ਼ੀ ਹੈ। ਅਹਿਲਕਾਰਾਂ ਨੇ ਆਖਿਆ ਕਿ ਬੱਚਿਓ, ਤੁਹਾਨੂੰ ਫਿਰ ਜਾ ਕੇ ਕਚਹਿਰੀ ਦੇ ਅੰਦਰ ਪੇਸ਼ ਕਰਨਾ ਹੈ। ਹੁਣ ਅੱਜ ਪੇਸ਼ ਕਰਨਾ ਹੈ, ਪਰ ਅੱਜ ਦਾ ਜਿਹੜਾ ਤਰੀਕਾ ਹੈ ਇਹਨਾਂ ਦਾ ਬਦਲਿਆ ਹੈ, ਕਿਉਂਕਿ ਕੱਲ੍ਹ ਇਹਨਾਂ ਨੇ ਬੜੇ ਸਵਾਲ ਜਵਾਬ ਕੀਤੇ ਨੇ, ਬਹੁਤ ਕੁਝ ਕੀਤਾ ਹੈ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਫਰਜ਼ੰਦ ਡੋਲੇ ਨਹੀਂ। ਅੱਜ ਇਹਨਾਂ ਕੀ ਕੀਤਾ ਵੀ ਇਹਨਾਂ ਇਸ ਤਰੀਕੇ ਦੇ ਨਾਲ ਦੀਨ ਕਬੂਲਣੀ ਨਹੀਂ, ਮੁਸਲਮਾਨ ਬਣਨਾ ਨਹੀਂ। ਜਿਹੜਾ ਵੱਡੀ ਉਸ ਕਚਹਿਰੀ ਦਾ ਦਰਵਾਜ਼ਾ ਹੈ, ਸਰਹੰਦ ਦੀਆਂ ਦੀਵਾਰਾਂ ਤੇ ਉੱਚੀਆਂ ਹੀ ਸਨ, ਜਿਹੜਾ ਮੇਨ ਦਰਵਾਜ਼ਾ ਸੀ ਉਹ ਵੀ ਬਹੁਤ ਉੱਚਾ ਸੀ। ਕਹਿਣ ਲੱਗੇ ਕਿ ਹੁਣ ਇਸ ਮੇਨ ਦਰਵਾਜ਼ੇ ਪੂਰੇ ਨੂੰ ਨਾ ਖੋਲ੍ਹਣ ਦਿੱਤਾ ਜਾਵੇ, ਇਹਦੇ ਵਿੱਚ ਇੱਕ ਛੋਟੀ ਬਾਰੀ ਰਖਾਈ ਜਾਵੇ। ਉਹ ਬਾਰੀ ਦੇ ਅੱਗੋਂ ਦੀ ਇਸ ਢੰਗ ਦੇ ਨਾਲ ਉਸ ਬਾਰੀ ਦੀ ਕਟਾਈ ਕੀਤੀ ਜਾਵੇ ਕਿ ਸਭ ਤੋਂ ਪਹਿਲਾਂ ਬੰਦਾ ਜਦੋਂ ਅੰਦਰ ਲੰਘੇ ਤੇ ਉਹ ਆਪਣਾ ਸਿਰ ਅੱਗੇ ਕਰੇ, ਤੇ ਜਦੋਂ ਸਾਹਿਬਜ਼ਾਦਿਆਂ ਨੇ ਧੌਣ ਅੱਗੇ ਕੀਤੀ, ਸਿਰ ਅੱਗੇ ਕੀਤਾ, ਝੁੱਕ ਕੇ ਕਰਨਾ ਸੀ, ਦਰਵਾਜ਼ਾ ਵੱਡਾ ਸੀ, ਬਾਰੀ ਛੋਟੀ ਰੱਖ ਦਿੱਤੀ ਵੀ ਇਹ ਅੱਗੇ ਸਿਰ ਕਰਨਗੇ, ਝੁੱਕ ਕੇ ਲੰਘਣ ਲੱਗਣਗੇ ਤੇ ਅਸੀਂ ਰੌਲਾ ਪਾ ਦਿਆਂਗੇ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਫਰਜ਼ੰਦਾਂ ਨੇ ਦੀਨ ਕਬੂਲ ਲਈ। ਇਧਰੋਂ ਮਾਂ ਤਿਆਰ ਬਰ ਤਿਆਰ ਕਰ ਰਹੀ ਹੈ। ਅਹਿਲਕਾਰਾਂ ਨੇ ਆਵਾਜ਼ ਦਿੱਤੀ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਮਾਤਾ ਜੀ ਸਤਿਕਾਰਯੋਗ ਮਾਤਾ ਗੁਜਰ ਕੌਰ ਨੇ ਆਪਣੇ ਦੋਵਾਂ ਪੁੱਤਰਾਂ ਨੂੰ ਸਿਰਾਂ ਤੇ ਦਸਤਾਰਾਂ ਸਜਾਈਆਂ। ਦਸਤਾਰਾਂ ਸਜਾ ਕੇ ਮਾਂ ਨੇ ਘੁੱਟ ਕੇ ਕਾਲਜੇ ਦੇ ਨਾਲ ਲਾ ਕੇ, ਮੱਥੇ ਚੁੰਮ ਕੇ ਆਪਣੇ ਲਾਲਾਂ ਦੇ ਜਿਵੇਂ ਕਚਹਿਰੀ ਨੂੰ ਭੇਜਿਆ, ਉਸ ਵੇਲੇ ਦਾ ਸੀਨ, ਉਸ ਵੇਲੇ ਦਾ ਨਕਸ਼ਾ ਕਵੀ ਦੀ ਕਲਮ ਨੇ ਇਹਨਾਂ ਸਤਰਾਂ ਦੇ ਰਾਹੀਂ ਇਉਂ ਕਲਮਬੰਦ ਕੀਤਾ ਹੈ, ਜੋੜੀ ਉਹ ਬਿਨੇ ਕਰਦੀ ਹੈ, ਪਿਆਰ ਨਾਲ ਸੁਣੋ।
ਮੱਥੇ ਚੁੰਮੀ
ਮਾਂ ਲਾਲਾਂ ਦੇ ਪਿਆਰ ਨਾ ਮਾਰੇ ਵਾਜਾਂ, ਟਹਿਕ ਰਹੀ ਗੁਲਸ਼ਨ ਵਿੱਚ ਬੁਲਬੁਲ ਜਰ ਨਾ ਸਕੀ ਬਾਜਾਂ, ਟਹਿਕ ਰਹੀ ਗੁਲਸ਼ਨ ਵਿੱਚ ਬੁਲਬੁਲ।
ਉਹ ਪੱਥਰ ਦਿਲ ਨਾ ਕਦੇ ਵੀ ਆਪਣਾ ਸਕਦੇ ਬਦਲ ਸੁਭਾਅ। ਉੱਠੋ ਮੇਰੇ ਲਾਲ ਦਲੇਰੋ, ਹੱਸ ਕਚਹਿਰੀ ਜਾਓ। ਉੱਠੋ ਮੇਰੇ ਲਾਲ ਹੀਰਿਓ।
ਖਬਰੇ ਦੁਸ਼ਮਣਾ ਦਿਲ ਵਿੱਚ ਬੇਟਾ ਰਾਤ ਕੀ ਗੁੰਦੀਆਂ ਗੂੰਦਾਂ, ਪਰ ਨਾ ਬੇਟਾ ਖਤਮ ਹੋਣੀਆਂ ਸਿੱਖ ਧਰਮ ਦੀਆਂ ਹੋਂਦਾਂ, ਪਰ ਨਾ ਬੇਟਾ ਖਤਮ ਹੋਣੀਆਂ।
ਓ ਮੇਰੇ ਚੰਨ ਦੇ ਚੰਨ ਹੀਰਿਓ, ਸਿਰ ਦਸਤਾਰ ਸਜਾਓ। ਉੱਠੋ ਮੇਰੇ ਲਾਲ ਦਲੇਰੋ, ਹੱਸ ਕਚਹਿਰੀ ਜਾਓ। ਉੱਠੋ ਮੇਰੇ ਲਾਲ ਹੀਰਿਓ।
ਬੇਟਾ ਰੁੱਖੀਆਂ ਰੁੱਖੀਆਂ ਮਾਰੇ ਬਾਹਰ ਖੜਾ ਕੋਈ ਹਾਕਾਂ, ਲਾਲਣ ਦਿਲ ਦਾ ਰੋਗ ਭਰ ਲਿਆ ਉਸ ਦੇ ਕੌੜੇ ਵਾਕਾਂ, ਲਾਲਣ ਦਿਲ ਦਾ ਰੋਗ ਭਰ ਲਿਆ।
ਉੱਠੋ ਨਾ ਚੰਨ, ਉੱਠ ਕੇ ਬੈਠੋ, ਧਰਮ ਕਿਰਨ ਚਮਕਾਓ। ਉੱਠੋ ਮੇਰੇ ਲਾਲ ਦਲੇਰੋ, ਲਾਲ ਦਲੇਰੋ, ਹੱਸ ਕਚਹਿਰੀ ਜਾਓ। ਉੱਠੋ ਮੇਰੇ ਲਾਲ ਹੀਰਿਓ।
ਲੋ ਸੋਹਣਿਓ ਚਿਣ ਕੇ ਬੰਨਾ ਸਿਰੀਂ ਗੋਲਾ ਦਸਤਾਰਾਂ, ਲੋਕਾਂ ਦੇ ਦੁੱਖ ਦੂਰ ਕਰਨ ਲਈ ਮੈਂ ਆਪਣੇ ਸੁੱਖ ਵਾਰਾਂ, ਲੋਕਾਂ ਦੇ ਦੁੱਖ ਦੂਰ ਕਰਨ ਲਈ।
ਦੇਸ਼ ਲਈ ਸੱਚੇ ਮਨਸੂਰੋ, ਸੂਲੀ ਝੂਟੇ ਖਾਓ। ਉੱਠੋ ਮੇਰੇ ਲਾਲ ਦਲੇਰੋ, ਹੱਸ ਕਚਹਿਰੀ ਜਾਓ। ਉੱਠੋ ਮੇਰੇ ਚੰਨ ਹੀਰਿਓ।
ਬਣ ਗਏ ਪਹਾੜ ਪਾਪ ਦੇ ਬੇਟਾ, ਪੱਧਰ ਕਰ ਦਿਓ ਢਾਹ ਕੇ, ਅੱਗ ਜ਼ੁਲਮ ਦੀ ਠੰਡੀ ਕਰ ਦਿਓ, ਖੂਨ ਪਵਿੱਤਰ ਪਾ ਕੇ, ਅੱਗ ਜ਼ੁਲਮ ਦੀ ਠੰਡੀ ਕਰ ਦਿਓ।
ਓ ਦਾਦੇ ਦੇ ਰਾਹਾਂ ਤੇ ਚੱਲ ਕੇ ਜਸ ਜਗਤ ਵਿੱਚ ਪਾਓ। ਉੱਠੋ ਮੇਰੇ ਲਾਲ ਦਲੇਰੋ, ਹੱਸ ਕਚਹਿਰੀ ਜਾਓ। ਉੱਠੋ ਮੇਰੇ ਲਾਲ ਹੀਰਿਓ।
ਮਰਦਾਂ ਦੇ ਪੁੱਤਾਂ ਨੂੰ ਬੇਟਾ ਬਹੁਤ ਪੈਂਦੀਆਂ ਪੀੜਾਂ, ਜੁਗ ਪਲਟਾਊ ਲਹਿਰਾਂ ਸਿਰ ਤੇ ਬਹੁਤ ਸਹਿੰਦੀਆਂ ਭੀੜਾਂ, ਜੁਗ ਪਲਟਾਊ ਲਹਿਰਾਂ ਸਿਰ ਤੇ।
ਉਹ ਪੁੱਤਰ ਹੱਸ ਕੇ ਗੱਲ ਕਰੋ ਕੋਈ, ਠੰਡ ਕਲੇਜੇ ਪਾਓ। ਉੱਠੋ ਮੇਰੇ ਲਾਲ ਦਲੇਰੋ, ਲਾਲ ਦਲੇਰੋ, ਹੱਸ ਕਚਹਿਰੀ ਜਾਓ। ਉੱਠੋ ਮੇਰੇ ਲਾਲ ਹੀਰਿਓ।
ਦੁਸ਼ਮਣ ਨੀ ਲਾਲਚ ਦੇ ਬੇਟਾ ਬਹੁਤੇ ਜਾਲ ਵਿਛਾਉਣੇ, ਹੀਰੇ ਮੋਤੀ ਡੋਲੇ ਦੇਵਣਾ ਠੁੱਡੇ ਨਾਲ ਠਕਰਾਉਣੇ, ਹੀਰੇ ਮੋਤੀ ਡੋਲੇ ਦੇਵਣਾ।
ਉਹ ਸੋਲ ਫੁੱਲੋ ਸਿਦਕਾਂ ਦੇ ਪਲਿਓ, ਜਗ ਖੁਸ਼ਬੋਈ ਖਿਡਾਓ। ਉੱਠੋ ਮੇਰੇ ਲਾਲ ਦਲੇਰੋ, ਹੱਸ ਕਚਹਿਰੀ ਜਾਓ। ਉੱਠੋ ਮੇਰੇ ਲਾਲ ਦਲੇਰੋ।
ਪਿੰਡਿਆਂ ਤੇ ਹੱਥ ਫੇਰੇ ਮਾਤਾ, ਘੁੱਟ ਘੁੱਟ ਛਾਤੀ ਲਾਵੇ, ਦੇਸ਼ ਤੋਂ ਘੋਲ ਕਮਾਉਣੇ ਪੋਤੇ, ਦਾਦੀ ਸ਼ੁਕਰ ਮਨਾਵੇ, ਦੇਸ਼ ਤੋਂ ਘੋੜਾ ਕਮਾਉਣੇ ਪੋਤੇ।
ਉਹ ਬੈਂਕਾਂ ਵਿੱਚ ਕਚਹਿਰੀ ਜਾ ਕੇ ਗੱਜ ਕੇ ਫਤਿਹ ਬੁਲਾਓ। ਉੱਠੋ ਮੇਰੇ ਲਾਲ ਦਲੇਰੋ, ਲਾਲ ਦਲੇਰੋ, ਹੱਸ ਕਚਹਿਰੀ ਜਾਓ। ਉੱਠੋ ਮੇਰੇ ਲਾਲ ਹੀਰਿਓ।